ਫਿਰੋਜ਼ਪੁਰ ਸਰਹੱਦ ਤੇ ਪਾਕਿਸਤਾਨੀ ਤਸਕਰਾਂ ਦੀ ਨਾਪਾਕ ਕੋਸ਼ਿਸ਼ ਬੀਐਸਐਫ ਨੇ ਕੀਤੀ ਨਾਕਾਮ, ਖੇਤ ਵਿੱਚੋਂ ਮਿਲੀ ਪੰਦਰਾਂ ਪੈਕਟ ਹੈਰੋਇਨ। ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕਰੋੜਾਂ ਰੁਪਏ ਕੀਮਤ ਦੀ ਹੈ ਸਾਢੇ ਸੱਤ ਕਿਲੋ ਚਿੱਟੇ ਦੀ ਖੇਪ, ਪੁਲਿਸ ਨਾਲ ਮਿਲ ਕੇ ਕੀਤੀ ਗਈ ਸਰਚ। ਫਿਰੋਜ਼ਪੁਰ ਤੋਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹੁਸੈਨੀਵਾਲਾ ਬਾਰਡਰ ਇਲਾਕੇ ਵਿੱਚ ਤੈਨਾਤ ਬੀਐਸਐਫ ਦੀ ਨੜਿੰਨਵੇਂ ਬਟਾਲੀਅਨ ਦੇ ਜਵਾਨਾਂ ਨੇ ਪੁਲਿਸ ਨਾਲ ਸਾਂਝੇ ਤੌਰ ਤੇ ਕਾਰਵਾਈ ਕਰਦਿਆਂ ਹੋਇਆਂ ਪਿੰਡ ਟੇਂਡੀਵਾਲਾ ਅਤੇ ਜਲੋਕੇ ਦੇ ਕੋਲ ਸਤਲੁਜ ਦਰਿਆ ਕਿਨਾਰੇ ਇੱਕ ਖੇਤ ਵਿੱਚੋਂ ਪੰਦਰਾਂ ਪੈਕਟ ਹੈਰੋਇਨ ਦੇ ਬਰਾਮਦ ਕੀਤੇ। ਪੀਲੀ ਟੇਪ ਵਿੱਚ ਇਹ ਪੈਕਟ ਵਜਨ ਵਿੱਚ ਅੱਧਾ ਅੱਧਾ ਕਿਲੋ ਦੇ ਹਨ। ਜਾਣਕਾਰੀ ਮੁਤਾਬਿਕ ਬੁੱਧਵਾਰ ਦੇਰ ਰਾਤ ਪਾਕਿਸਤਾਨ ਤੋਂ ਇੱਕ ਡਰੋਨ ਭਾਰਤੀ ਸੀਮਾ ਵਿੱਚ ਦਾਖਲ ਹੋਇਆ ਅਤੇ ਸਤਲੁਜ ਦੇ ਕਿਨਾਰੇ ਖੇਤਾਂ ਵਿੱਚ ਹੈਰੋਇਨ ਦੇ ਪੈਕਟ ਸੁੱਟ ਕੇ ਵਾਪਸ ਚਲਾ ਗਿਆ। ਬੀਐਸਐਫ ਦੀ ਸਤਰਕ ਨਿਗਰਾਨੀ ਪ੍ਰਣਾਲੀ ਨੇ ਡਰੋਨ ਦੀ ਗਤੀਵਿਧੀ ਨੂੰ ਭਾਂਪ ਲਿਆ, ਜਿਸ ਦੇ ਬਾਅਦ ਵੀਰਵਾਰ ਸਵੇਰੇ ਬੀਐਸਐਫ ਅਤੇ ਸਥਾਨਕ ਪੁਲਿਸ ਨੇ ਇਲਾਕੇ ਦੀ ਡੂੰਘਾਈ ਨਾਲ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਤਲਾਸ਼ੀ ਦੇ ਦੌਰਾਨ ਪੀਲੀ ਟੇਪ ਵਿੱਚ ਲਪੇਟੇ ਹੋਏ ਹੈਰੋਇਨ ਦੇ ਪੰਦਰਾਂ ਪੈਕਟ ਬਰਾਮਦ ਕੀਤੇ ਗਏ। ਹਰ ਪੈਕਟ ਦਾ ਵਜ਼ਨ ਲਗਭਗ ਅੱਧਾ ਕਿਲੋ ਦੱਸਿਆ ਜਾ ਰਿਹਾ ਹੈ, ਜਿਸ ਨਾਲ ਇਹ ਖੇਪ ਕੁੱਲ ਸਾਢੇ ਸੱਤ ਕਿਲੋ ਆਂਕੀ ਜਾ ਰਹੀ ਹੈ ਅਤੇ ਇਸ ਨਸ਼ੇ ਦੀ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਕੀਮਤ ਕਰੋੜਾਂ ਰੁਪਏ ਦੀ ਹੈ। ਬੀਐਸਐਫ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਡਰੋਨ ਦੀ ਮਦਦ ਨਾਲ ਕੀਤੀ ਇੱਕ ਹੋਰ ਤਸਕਰੀ ਦੀ ਕੋਸ਼ਿਸ਼ ਹੈ, ਜਿਸ ਨੂੰ ਸਮੇਂ ਰਹਿੰਦਿਆਂ ਨਾਕਾਮ ਕਰ ਦਿੱਤਾ ਗਿਆ। ਫਿਲਹਾਲ ਇਲਾਕੇ ਵਿੱਚ ਤਲਾਸ਼ੀ ਅਭਿਆਨ ਜਾਰੀ ਹੈ ਅਤੇ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਆਸ-ਪਾਸ ਦੇ ਖੇਤਰਾਂ ਵਿੱਚੋਂ ਹੋਰ ਵੀ ਪੈਕਟ ਛਿਪਾਏ ਗਏ ਹੋ ਸਕਦੇ ਹਨ। ਸਾਡੀਆਂ ਟੀਮਾਂ ਲਗਾਤਾਰ ਬਾਰਡਰ ਤੇ ਚੌਕਸੀ ਬਣਾਏ ਹੋਏ ਹਨ। ਡਰੋਨ ਮੂਵਮੈਂਟ ਨੂੰ ਟਰੈਕ ਕਰ ਕਾਰਵਾਈ ਕੀਤੀ ਗਈ।